ਦੁਨੀਆ ਦੇ ਵਿੱਚ ਸੰਗਤ ਜੀ ਕੁਝ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਇਹੀ ਗੱਲ 'ਤੇ ਸਾਰੀ ਜ਼ਿੰਦਗੀ ਝਗੜਾ ਕਰਦੇ ਰਹਿੰਦੇ ਆ। ਇੱਕ ਕਹਿੰਦੇ ਆ ਭੂਤ ਪ੍ਰੇਤ ਹੁੰਦੇ ਆ, ਦੂਜੇ ਕਹਿੰਦੇ ਆ ਇੱਦਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਪਰ Sikh Itihas ਨੂੰ ਜਦੋਂ ਆਪਾਂ ਪੜ੍ਹਦੇ ਹਾਂ, ਸਰਵਣ ਕਰਦੇ ਹਾਂ, ਉਦੋਂ ਸਾਨੂੰ ਸਾਰੇ ਹੀ ਸਵਾਲਾਂ ਦੇ ਜਵਾਬ ਮਿਲ ਜਾਂਦੇ ਆ ਅਤੇ ਮਨ ਦੇ ਵਿੱਚ ਜਿਹੜੇ ਵੀ ਵਲਵਲੇ ਹੁੰਦੇ ਆ, ਸ਼ੰਕੇ ਹੁੰਦੇ ਆ, ਵੀ ਦੂਰ ਹੋ ਜਾਂਦੇ ਆ। ਗੋਇੰਦ ਨਾਮ ਦਾ ਇੱਕ ਮਰਵਾਹ ਖੱਤਰੀ ਸੀ। ਉਹਦਾ ਵਪਾਰ ਚੰਗਾ ਚੱਲਦਾ ਸੀ ਅਤੇ ਵਪਾਰ ਦੇ ਸਿਲਸਿਲੇ ਵਿੱਚ ਕਿੰਨਾ ਹੀ ਚਿਰ ਉਹਨੂੰ ਬਾਹਰ ਵਿਚਰਨਾ ਪੈਂਦਾ ਸੀ। ਜਿਹੜੇ ਲੋਕ ਵਪਾਰੀ ਹੁੰਦੇ ਆ, ਇਹਨਾਂ ਨੂੰ ਬਹੁਤ ਦੂਰ ਦੂਰ ਤੱਕ ਸਫ਼ਰ ਕਰਨਾ ਪੈਂਦਾ। ਵਣਜਾਰੇ ਜਿਹੜੇ ਹੁੰਦੇ ਆ, ਇਹਨਾਂ ਨੂੰ ਇਉਂ ਹੁੰਦਾ ਵੀ ਜਿੱਥੋਂ ਚੀਜ਼ ਸਸਤੀ ਮਿਲਦੀ ਆ ਲਿਆਈਏ, ਫਿਰ ਉਹਨੂੰ ਮਹਿੰਗੇ ਭਾਅ 'ਤੇ ਵੇਚ ਦਈਏ। ਇਹੀ ਕੰਮ ਹੁੰਦਾ ਵਪਾਰੀਆਂ ਦਾ। ਅਤੇ ਉਹ ਗੋਇੰਦ ਨਾਮ ਦਾ ਜਿਹੜਾ ਖੱਤਰੀ ਆ, ਉਹਦੀ ਜ਼ਮੀਨ ਬਿਆਸ ਦੇ ਕੋਲ ਸੀ, ਪਰ ਸ਼ਰੀਕਾਂ ਨੇ ਦੱਬ ਲਈ। ਕਈ ਤਰਲੇ ਕੀਤੇ, ਤਰੀਕੇ ਵਰਤੇ, ਪਰ ਸ਼ਰੀਕ ਜਿਹੜੇ ਸੀਗੇ ਜ਼ਮੀਨ ਨਾ ਛੱਡਣ। ਹੁੰਦਾ ਹੀ ਆ, ਕਈ ਲੋਕ ਜਿਹੜੇ ਹੁੰਦੇ ਆ ਕਬਜ਼ਾ ਕਰ ਲੈਂਦੇ ਆ। ਕੁਝ ਇਹੋ ਜਿਹੇ ਲੋਕ ਵੀ ਆ, ਕਈਆਂ ਨੇ ਆਪਣਾ ਮਕਾਨ ਕਿਰਾਏ 'ਤੇ ਦਿੱਤਾ ਅਤੇ ਕਿਰਾਏਦਾਰਾਂ ਨੇ ਮਕਾਨ ਦੱਬ ਲਿਆ। ਖਬਰਾਂ ਤੁਸੀਂ ਰੋਜ਼ ਪੜ੍ਹਦੇ ਹੋ। ਹੁਣ ਉਹ ਖੱਤਰੀ ਜਿਹੜਾ ਸੀ, ਉਹਨੇ ਸੋਚਿਆ ਮੈਂ ਆਪਦੀ ਜ਼ਮੀਨ ਕਿਵੇਂ ਛਡਾਵਾਂ, ਇਹ ਜਿਹੜੇ ਸ਼ਰੀਕੇ ਵਾਲੇ ਆ ਇਹ ਤਾਂ ਜ਼ਮੀਨ ਹੀ ਨਹੀਂ ਛੱਡਦੇ। ਮੁਕੱਦਮੇ ਵੀ ਕੀਤੇ ਆ ਅਤੇ ਆਖਰਕਾਰ ਜਿਹੜਾ ਮੁਕੱਦਮਾ ਸੀ ਦਿੱਲੀ ਤੱਕ ਗਿਆ। ਅਤੇ ਜਦੋਂ ਦਿੱਲੀ ਤੱਕ ਮੁਕੱਦਮਾ ਚਲਾ ਗਿਆ, ਉਹ ਖੱਤਰੀ ਨੇ ਅਰਦਾਸ ਕੀਤੀ ਆ, ਕਹਿਣ ਲੱਗਾ ਜੇ ਦਿੱਲੀ ਤੋਂ ਮੈਂ ਜਿੱਤ ਆਇਆ ਤਾਂ ਮੈਂ ਅੱਧੀ ਜ਼ਮੀਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਉਹਨਾਂ ਨੂੰ ਖਡੂਰ ਸਾਹਿਬ ਆ ਕੇ ਭੇਟਾ ਕਰਾਂਗਾ। ਕਰਨਾ ਕਰਤਾਰ ਦਾ, ਅਸੀਸ ਗੁਰੂ ਦੀ ਹੁੰਦੀ ਆ ਸੰਗਤ ਜੀ। ਮੁਕੱਦਮਾ ਚੱਲਿਆ ਅਤੇ ਕੀ ਹੋਇਆ, ਜ਼ਮੀਨ ਉਹਦੀ ਉਹਨੂੰ ਮਿਲ ਗਈ ਕਿਉਂਕਿ ਸੀ ਉਹਦੀ, ਫੈਸਲਾ ਸਹੀ ਹੋ ਗਿਆ। ਅੱਧੀ ਜ਼ਮੀਨ ਉਹਨੇ ਜੋ ਵਾਅਦਾ ਕੀਤਾ ਸੀ ਸਤਿਗੁਰੂ ਮਹਾਰਾਜ ਦੇ ਨਾਂ ਲਾ ਦਿੱਤੀ ਆ। ਬਾਕੀ 'ਤੇ ਵਸੇਬਾ ਕਰਨ ਦਾ ਖਿਆਲ ਕੀਤਾ। ਸ਼ਰੀਕ ਜਿਹੜੇ ਹੁੰਦੇ ਆ ਵਸਣ ਨਾ ਦੇਣ, ਦਿਨੇ ਬਣਾਉਣ ਅਤੇ ਰਾਤੀ ਢਾਹ ਜਾਣ। ਅਤੇ ਸ਼ਰੀਕਾਂ ਨੇ ਉੱਥੇ ਬਹੁਤ ਜਾਦੂ ਟੂਣੇ ਤੰਤਰ ਮੰਤਰ ਵੀ ਕੀਤੇ ਅਤੇ ਜਿਹਦੇ ਕਰਕੇ ਉੱਥੇ ਇਹ ਵੀ ਗੱਲ ਪ੍ਰਸਿੱਧ ਹੋ ਗਈ, ਲੋਕਾਂ ਵਿੱਚ ਡਰ ਪੈਦਾ ਹੋ ਗਿਆ ਕਿ ਇੱਥੇ ਤਾਂ ਪ੍ਰੇਤਾਂ ਦਾ ਵਾਸਾ, ਇੱਥੇ ਤਾਂ ਭੂਤਾਂ ਦਾ ਵਾਸਾ। ਆਪ ਤਾਂ ਉਹ ਬਾਹਰ ਰਹਿੰਦਾ ਸੀ। ਜਦੋਂ ਖੱਤਰੀ ਮੁੜਿਆ, ਉਸੇ ਥਾਂ ਨੂੰ ਉਹਨੇ ਉੱਜੜੀ ਦੇਖਿਆ ਅਤੇ ਚਿੰਤਾ ਵਿੱਚ ਹੋ ਗਿਆ, ਫਿਕਰਾਂ 'ਚ ਹੋ ਗਿਆ ਕਿ ਇੱਥੇ ਇਹਨਾਂ ਨੇ ਮੈਨੂੰ ਵਸਣ ਨਹੀਂ ਦੇਣਾ। ਹੁਣ ਸੋਚਿਆ ਮੈਂ ਕੀ ਕਰਾਂ। ਜਦੋਂ ਬੰਦਾ ਸਾਰੇ ਹੀਲੇ ਕਰ ਲਵੇ ਪਰ ਉਹਦੀ ਪੇਸ਼ ਨਾ ਜਾਵੇ, ਫਿਰ ਉਹ ਸਤਿਗੁਰੂ ਅੱਗੇ ਸੀਸ ਝੁਕਾਉਂਦਾ, ਫਿਰ ਉਹਨੂੰ ਰੱਬ ਵੀ ਯਾਦ ਆਉਂਦਾ। ਹੁਣ ਮਨ ਦੇ ਵਿੱਚ ਆਈ ਗੱਲ, ਮੈਨੂੰ ਖਡੂਰ ਸਾਹਿਬ ਜਾਣਾ ਚਾਹੀਦਾ ਅਤੇ ਜਾ ਕੇ ਸਤਿਗੁਰੂ ਮਹਾਰਾਜ ਅੱਗੇ ਬੇਨਤੀ ਕਰਨੀ ਚਾਹੀਦੀ ਆ ਕਿ ਇੱਥੇ ਸ਼ਹਿਰ ਵਸ ਜਾਵੇ।
ਤੇ ਜੋ ਵੀ ਸ਼ਰੀਕਾਂ ਨੇ ਇਹ ਵੈਰ ਕਮਾਇਆ ਹੈ, ਪ੍ਰੇਤਾਂ ਦਾ ਆਉਣਾ ਵੀ ਇੱਥੇ ਦੱਸਦੇ ਆ ਕਿ ਭੂਤਾਂ ਪ੍ਰੇਤਾਂ ਇੱਥੇ ਦਿਨੇ ਚੀਜ਼ ਬਣਾਉਂਦੇ ਆ, ਰਾਤ ਨੂੰ ਢਾਹ ਦਿੰਦੀਆਂ ਨੇ। ਬੜਾ ਜ਼ੋਰ ਲਾ ਕੇ ਦੇਖ ਲਿਆ, ਬੜੇ ਰਾਜ ਮਿਸਤਰੀ ਭੇਜੇ ਆ, ਬੜਾ ਕੁਝ ਕਰਕੇ ਦੇਖ ਲਿਆ, ਵਾਹ ਲਾਈ ਆ, ਪਰ ਇਹਨਾਂ ਪ੍ਰੇਤਾਂ ਨੇ, ਭੂਤਾਂ ਨੇ ਤੇ ਪੇਸ਼ ਨਹੀਂ ਜਾਣ ਦਿੱਤੀ। ਬੜੀ ਚਿੰਤਾ ਵਿੱਚ ਹੋ ਗਿਆ ਉਹ ਖੱਤਰੀ, ਗੋਇੰਦਾ ਖੱਤਰੀ ਜਿਹੜਾ ਹੈ, ਸਤਿਗੁਰੂ ਮਹਾਰਾਜ ਜੀ ਦੀ ਸ਼ਰਣੀ ਪੈ ਗਿਆ। ਗੁਰੂ ਜੀ ਦੇ ਚਰਨਾਂ ਵਿੱਚ ਸ੍ਰੀ ਖਡੂਰ ਸਾਹਿਬ ਧਰਤੀ ਤੇ ਆਇਆ ਤੇ ਮਹਾਰਾਜ ਨੂੰ ਬੇਨਤੀ ਕੀਤੀ ਆ। ਸਤਿਗੁਰੂ ਜੀ ਨੇ ਪੁੱਛਿਆ, ਭਾਈ ਕੀ ਹੋ ਗਿਆ? ਅੰਤਰਜਾਮੀ ਮਹਾਰਾਜ ਪੁੱਛਦੇ ਆ, ਕਿਵੇਂ ਆਉਣਾ ਹੋਇਆ? ਸਾਰੀ ਜਿਹੜੀ ਹੱਡ ਬੀਤੀ ਸੀ ਦੱਸੀ, ਮਹਾਰਾਜ ਇਸ ਤਰ੍ਹਾਂ ਮੇਰੀ ਜ਼ਮੀਨ ਸੀ, ਕਬਜ਼ਾ ਕਰ ਲਿਆ ਸ਼ਰੀਕਾਂ ਨੇ ਤੇ ਉਹਦੇ ਤੇ ਹੁਣ ਮੈਂ ਕੁਝ ਬਣਾਉਣ ਲੱਗਦਾ ਤੇ ਮੇਰੀ ਪੇਸ਼ ਨਹੀਂ ਜਾਂਦੀ, ਆਪ ਜੀ ਕਿਰਪਾ ਕਰੋ, ਸਮਰੱਥ ਗੁਰੂ ਸਿਰ ਹੱਥ ਧਰਿਓ। ਜਦੋਂ ਸਮਰੱਥ ਗੁਰੂ ਦਾ ਸਿਰ ਤੇ ਹੱਥ ਹੋ ਜੇ, ਫਿਰ ਜਿਹੜੇ ਵਿਘਨ ਪੈਂਦੇ ਹੁੰਦੇ ਆ ਕਾਰਜਾਂ ਵਿੱਚ, ਉਹ ਰਾਸ ਹੋ ਜਾਂਦੇ ਆ। ਮਹਾਰਾਜ ਜੀ ਮੇਰਾ ਹੋਰ ਕੋਈ ਨਹੀਂ ਆਪ ਜੀ ਬਿਨਾਂ, ਰਹਿਮਤ ਕਰੋ ਜੀ। ਸ਼ਹਿਰ ਵਸਾਉਣ ਲਈ ਬੇਨਤੀ ਕੀਤੀ, ਨਾਲ ਹੀ ਸ਼ਰੀਕਾਂ ਦਾ ਵੈਰ, ਪ੍ਰੇਤਾਂ ਦਾ ਆਉਣਾ ਵੀ ਦੱਸਿਆ। ਗੁਰੂ ਮਹਾਰਾਜ ਨੇ ਗੋਇੰਦਵਾਲ ਵਸਾਉਣ ਦਾ ਨਿਰਣਾ ਲੈ ਲਿਆ। ਉਹਨਾਂ ਦੇਖ ਲਿਆ ਕਿ ਇੱਥੇ ਖਡੂਰ ਸਾਹਿਬ ਅੱਗੇ ਚੱਲ ਕੇ ਪੁੱਤਰਾਂ ਨੇ ਵੀ ਬਖੇੜਾ ਪਾਉਣਾ ਹੈ। ਸੋ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਜੋ ਬਾਸਰਕੇ ਰਾਹ ਜਾਂਦਿਆਂ ਘੇਰ ਸਕਦੇ ਆ, ਜਿਹੜੇ ਉਹ ਇੱਥੇ ਆਰਾਮ ਨਾਲ ਕਿਵੇਂ ਟਿਕਣ ਦੇਣਗੇ। ਜਿਵੇਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਹੁਕਮ ਕੀਤਾ ਸੀ ਕਿ ਕਰਤਾਰਪੁਰ ਸਾਹਿਬ ਨਹੀਂ, ਖਡੂਰ ਸਾਹਿਬ ਨੂੰ ਆਪਣਾ ਕੇਂਦਰ ਬਣਾਓ। ਇਸ ਤਰ੍ਹਾਂ ਜਦੋਂ ਹੁਣ ਅਸੀਂ ਅੱਗੇ ਗੱਦੀ ਦੇਣੀ ਆ ਬਾਬਾ ਗੁਰੂ ਅਮਰਦਾਸ ਜੀ ਨੂੰ, ਉਹਨਾਂ ਵਾਸਤੇ ਵੀ ਕੋਈ ਨਗਰ ਵਸਾਉਣਾ ਚਾਹੀਦਾ ਹੈ। ਇਵੇਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਲਾ ਵਰਤਾਈ, ਆਖਿਆ ਜਿਉਂਦੇ ਹੀ ਦੂਜੇ ਜਾਮੇ ਵਿੱਚ ਸ਼ਹਿਰ ਵਸਾਉਣਾ ਲਾਜ਼ਮੀ ਆ। ਬਾਬਾ ਅਮਰਦਾਸ ਜੀ ਬਾਸਰਕੇ ਤੋਂ ਛੇਤੀ ਮੁੜ ਆਏ ਸੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਚੰਗੀ ਤਰ੍ਹਾਂ ਇਹ ਗੱਲ ਦੇਖ ਚੁੱਕੇ ਸੀ, ਪੁੱਤਰ ਕਹਿਓ ਬਾਤ ਮਾਨੈ ਨਹੀਂ, ਪਰ ਚਾਹੁੰਦੇ ਸੀ ਗੁਰਿਆਈ, ਬਚਨ ਨਹੀਂ ਸੀ ਮੰਨਦੇ। ਬਾਬਾ ਦਾਤੂ ਜੀ, ਬਾਬਾ ਦਾਸੂ ਜੀ ਬਚਨ ਨਹੀਂ ਕਮਾਇਆ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ। ਭੁੱਲ ਗਏ ਸੀ ਕਿ ਜਿਹੜੀ ਗੁਰਤਾ ਗੱਦੀ ਆ, ਇਹ ਸਿਰਫ ਖੂਨ ਦੇ ਰਿਸ਼ਤੇ ਨੂੰ ਨਹੀਂ ਮਿਲਦੀ ਕਿ ਅਸੀਂ ਗੁਰੂ ਪੁੱਤਰ ਹਾਂ ਸਾਨੂੰ ਗੱਦੀ ਮਿਲ ਜਾਵੇਗੀ। ਇਹ ਤਾਂ ਅਸਲ ਦੇ ਵਿੱਚ ਸੇਵਕ ਦੀ ਵਸਤੂ ਆ। ਸੰਗਤਾਂ ਦੀ ਤਸੱਲੀ ਲਈ ਇੱਕ ਵਾਰ ਫੇਰ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਪਹਿਲਾਂ ਆਪਣੇ ਪੁੱਤਰ ਦਾਸੂ ਜੀ ਨੂੰ ਕਿਹਾ ਕਿ ਇਹ ਖੱਤਰੀ ਗੋਇੰਦੇ ਦੇ ਨਾਲ ਜਾ ਕੇ ਨਗਰ ਦੀ ਉਸਾਰੀ ਕਰਾਓ।
ਤੇ ਬਾਬਾ ਦਾਸੂ ਨੇ ਉੱਤਰ ਦਿੱਤਾ, ਮੈਂ ਨਹੀਂ ਉੱਥੇ ਜਾਣਾ ਪਿਤਾ ਜੀ। ਮਹਾਰਾਜ ਕਹਿੰਦੇ, ਕਿਉਂ ਨਹੀਂ ਜਾਣਾ? ਕਹਿੰਦੇ, ਉੱਥੇ ਤਾਂ ਭੂਤਾਂ ਤੇ ਪ੍ਰੇਤਾਂ ਦਾ ਵਸੇਬਾ ਸੁਣੀਦਾ, ਉੱਥੇ ਤਾਂ ਭੂਤ ਪ੍ਰੇਤ ਰਹਿੰਦੇ ਆ ਤੇ ਭੂਤ ਪ੍ਰੇਤਾਂ ਵਿੱਚ ਇੰਨੀ ਸ਼ਕਤੀ ਹੁੰਦੀ ਆ, ਸਾਨੂੰ ਸਾਡੀ ਜਾਨ ਦਾ ਨੁਕਸਾਨ ਹੋ ਸਕਦਾ, ਮੌਤ ਦੇ ਮੂੰਹ ਵਿੱਚ ਕਿਉਂ ਪੈਣਾ ਪਿਤਾ ਜੀ, ਮੈਨੂੰ ਕਿਉਂ ਭੇਜਦੇ ਹੋ ਉਹ ਜਗ੍ਹਾ ਦੇ ਉੱਪਰ ਜੋ ਵਸਦਾ ਨਹੀਂ, ਜਿੱਥੋਂ ਸਾਰੇ ਭੱਜ ਕੇ ਆ ਜਾਂਦੇ ਆ। ਐਸੇ ਥਾਨ ਪਠਾਵਣ ਲਾਗੇ, ਜੈ ਕੋ ਬਸੇ ਨ ਸਭਹੂੰ ਤਿਆਗੇ। ਖਡੂਰ ਸਾਹਿਬ ਛੱਡ ਕੇ ਕਿਉਂ ਉੱਥੇ ਜਾਈਏ, ਅਸਾਂ ਉੱਥੇ ਜਾ ਕੇ ਕੀ ਲੈਣਾ ਹੈ। ਹੁਣ ਬਾਬਾ ਦਾਤੂ ਜੀ ਨੂੰ ਜਦੋਂ ਕਿਹਾ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ, ਸਾਡੇ ਕੋਲ ਖਡੂਰ ਸਾਹਿਬ ਆਪਣਾ, ਸਾਨੂੰ ਕਿਸੇ ਹੋਰ ਨਗਰ ਦੀ ਕੀ ਲੋੜ ਆ ਪਿਤਾ ਜੀ। ਸੁਨੋ ਪਿਤਾ ਜੀ ਬਸੇ ਖਡੂਰ, ਤਹਾਂ ਜਾਣ ਕੀ ਕੌਣ ਜ਼ਰੂਰ। ਉੱਥੇ ਜਾਣ ਦੀ ਕੀ ਜ਼ਰੂਰਤ ਹੈ। ਹੁਣ ਪੁੱਤਰਾਂ ਦੇ ਵਾਕ ਸੁਣੇ ਆ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਤੇ ਬਾਬਾ ਅਮਰਦਾਸ ਜੀ ਵੱਲ ਦੇਖਿਆ ਜੀ। ਮੁਖ ਤੇ ਅੱਖਰ ਨਿਕਸੇ ਆਧੇ, ਸੁਨ ਤਿਆਰ ਹੋਇਓ ਕਟ ਬਾਂਧੇ। ਹੱਥ ਜੋੜ ਹੁਕਮ ਮੰਗਿਆ ਤੇ ਗੁਰੂ ਜੀ ਦਿਸ਼ਾ ਸਮਝਾਉਂਦੇ ਆ ਕਿ ਤੁਸੀਂ ਹੁਣ ਉੱਥੇ ਜਾਣਾ ਹੈ, ਤੁਸੀਂ ਜਾਓ ਇਹ ਖੱਤਰੀ ਦੇ ਨਾਲ, ਇਹ ਬੜਾ ਦੁਖੀ ਆ। ਤੇ ਸਤਿਗੁਰੂ ਜੀ ਨੇ ਦੱਸਿਆ ਕਾਰਜ ਕਿਵੇਂ ਕਰਨਾ ਹੈ। ਗੁਰੂ ਜੀ ਸਮਝਾਉਂਦੇ ਆ ਕਿ ਪੂਰਬ ਚੜ੍ਹਦੇ ਵਾਲੇ ਪਾਸੇ ਖੁਦਾਈ ਕਰਨੀ ਆ। ਕੋਲੋਂ ਮਹਾਰਾਜ ਨੇ ਆਪਣੇ ਇੱਕ ਛੜੀ ਦਿੱਤੀ, ਇੱਕ ਛੋਟੀ ਜਿਹੀ ਸੋਟੀ ਦਿੱਤੀ ਆ। ਤੇ ਬਾਬਾ ਅਮਰਦਾਸ ਜੀ ਦੀ ਸ਼ਰਧਾ ਬਹੁਤ ਜ਼ਿਆਦਾ ਸੀ, ਕਦੇ ਵੀ ਗੁਰੂ ਜੀ ਨੇ ਹੁਕਮ ਕਰਨਾ ਝੱਟ ਪੱਟ ਉਹਨੂੰ ਮੰਨ ਲੈਣਾ। ਹੁਣ ਗੁਰੂ ਮਹਾਰਾਜ ਨੇ ਆਪਣੀ ਕਲਾ ਵਰਤਾਈ। ਕੋਈ ਵੀ ਗੁਰੂ ਸਾਹਿਬ ਜੀ ਦਾਤ ਦਿੰਦੇ ਆ ਆਪਣੇ ਪਾਸੋਂ 'ਚ ਬੜੀ ਸ਼ਕਤੀ ਹੁੰਦੀ ਆ। ਹੁਣ ਛੜੀ ਵੀ ਦੇ ਦਿੱਤੀ, ਸਾਰੀ ਗੱਲ ਵੀ ਸਮਝਾ ਦਿੱਤੀ ਆ। ਉੱਥੋਂ ਹੀ ਪਿਛਲੇ ਪੈਰੀਂ ਬਿਰਧ ਬਾਬਾ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਤੱਕ ਟੁਰਦੇ ਗਏ, ਪਿੱਠ ਨਹੀਂ ਕੀਤੀ, ਇਤਿਹਾਸਕਾਰ ਕਹਿੰਦੇ ਆ। ਇੰਨਾ ਭਾਵ ਕੀ ਸੀ, ਸ਼ਰਧਾ ਭਾਵਨਾ, ਗੁਰੂ ਤੇ ਭਰੋਸਾ ਸੀ ਵੀ ਗੁਰੂ ਨੇ ਜੋ ਕਹਿਤਾ ਉਹਨੂੰ ਸੱਤ ਸੱਤ ਕਰਕੇ ਮੰਨਣਾ ਚਾਹੀਦਾ। ਜੇ ਗੁਰੂ ਨੇ ਕਹਿਤਾ ਭੂਤਾਂ ਪ੍ਰੇਤਾਂ ਦੇ ਨਗਰ 'ਚ ਚਲੇ ਜਾਓ ਤੇ ਗੁਰੂ ਸਾਹਿਬ ਆਪੇ ਸਾਡੀ ਰੱਖਿਆ ਕਰਨਗੇ। ਤੇ ਇਹ ਵੀ ਯਕੀਨ ਸੀ ਜਿਹਦੇ ਵੱਲ ਗੁਰੂ ਹੋ ਜੇ, ਜਾਮ ਗੁਰੂ ਹੋਏ ਬਲ ਲੱਖ ਬਾਹੇਂ ਕਿਆ ਕੀਜੇ, ਲੱਖਾਂ ਬਾਹਾਂ ਮਿਲ ਕੇ ਉਹਦਾ ਕੁਝ ਵਿਗਾੜ ਨਹੀਂ ਸਕਦੀਆਂ, ਇਹ ਭੂਤ ਪ੍ਰੇਤ ਮੈਨੂੰ ਕੀ ਕਰ ਲੈਣਗੇ। ਪਿੱਛੋਂ ਸਾਰੀ ਸੰਗਤ ਨੂੰ ਸੰਬੋਧਨ ਕਰਦੇ ਹੋਏ ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਆਖਿਆ ਸੀ, ਇਹ ਬਾਬਾ ਅਮਰਦਾਸ ਜੀ ਧੰਨ ਹਨ, ਮੇਰੇ ਪੁੱਤਰਾਂ ਵਿੱਚ ਹੰਕਾਰ ਹੈ, ਪਰ ਦੇਖੋ ਕਿਵੇਂ ਸਾਡਾ ਬਚਨ ਕਮਾ ਰਹੇ ਆ ਬਾਬਾ ਅਮਰਦਾਸ ਜੀ। ਪੁੱਤਰਾਂ ਵਿੱਚ ਸੇਵਾ ਦਾ ਭਾਵ ਨਹੀਂ ਹੈ। ਇਹ ਗੱਦੀ ਲੈਣ ਵਾਸਤੇ ਤਾਂ ਸੇਵਾ ਕਰਨੀ ਪੈਂਦੀ ਆ, ਗੱਦੀ ਲੈਣ ਵਾਸਤੇ ਤਾਂ ਗੁਣਾਂ ਦੇ ਧਾਰਨੀ ਹੋਣਾ ਪੈਂਦਾ। ਇਹ ਵਸਤੂ ਪੁੱਤਰਾਂ ਨੂੰ ਨਹੀਂ ਦਿੱਤੀ ਜਾ ਸਕਦੀ। ਇਹ ਗੁਰੂ ਨਾਨਕ ਦੇ ਘਰ ਦੀ ਗੱਦੀ ਉਸ ਨੂੰ ਹੀ ਮਿਲੇਗੀ ਜਿਹਦੇ ਵਿੱਚ ਗੁਣ ਹੋਣਗੇ, ਜੋ ਸਰਬ ਗੁਣਾ ਸੰਪੰਨ ਹੋਵੇਗਾ। ਤੇ ਉਹ ਸਾਡੇ ਪੁੱਤਰ ਨਹੀਂ, ਇਹ ਬਾਬਾ ਅਮਰਦਾਸ ਜੀ ਹੀ ਹਨ, ਬਿਰਧ ਬਾਬਾ ਜੀ। ਤਾਂ ਉਦੋਂ ਫਿਰ ਜੋ ਜਿਵੇਂ ਜਿਵੇਂ ਸਮਝਾਇਆ ਸੀ ਗੁਰੂ ਅਮਰਦਾਸ ਮਹਾਰਾਜ ਨੇ ਉਸੇ ਤਰ੍ਹਾਂ ਕੀਤਾ ਹੈ। ਹੁਣ ਜਦੋਂ ਖਡੂਰ ਸਾਹਿਬ ਤੋਂ ਜਾ ਰਹੇ ਆ ਉਹ ਗੋਇੰਦੇ ਖੱਤਰੀ ਦੇ ਨਗਰ ਦੇ ਵੱਲ, ਰਸਤੇ ਵਿੱਚ ਜਾਂਦੇ ਜਾਂਦੇ ਸ੍ਰੀ ਜਪੁਜੀ ਸਾਹਿਬ ਦਾ ਪਾਠ ਕਰਦੇ ਆ ਤੇ ਨਾਲ ਨਾਲ ਜਿਹੜੀ ਗੁਰੂ ਜੀ ਦੀ ਬਖਸ਼ੀ ਛੜੀ ਆ, ਉਹ ਸੋਟੀ ਆ, ਉਹਦੇ ਨਾਲ ਦਿਸ਼ਾ ਤੇ ਨਿਸ਼ਾਨ ਲਾਏ ਆ ਚੜ੍ਹਦੇ ਵੱਲ, ਪੂਰਬ ਵੱਲ। ਤੇ ਗੋਇੰਦੇ ਖੱਤਰੀ ਨੂੰ ਸਤਿਗੁਰੂ ਮਹਾਰਾਜ ਨੇ ਆਖਿਆ ਸੀ, ਤੁਸੀਂ ਮਜ਼ਦੂਰ ਨਾਲ ਹੀ ਲੈ ਕੇ ਜਾਣੇ ਆ। ਮਜ਼ਦੂਰਾਂ ਦਾ ਇੰਤਜ਼ਾਮ ਕੀਤਾ। ਕਈ ਮਜ਼ਦੂਰ ਤਾਂ ਡਰਦੇ ਸੀ, ਮਿਸਤਰੀ ਵੀ ਡਰਦੇ ਸੀ ਕਿ ਉੱਥੇ ਭੂਤ ਪ੍ਰੇਤ ਰਹਿੰਦੇ ਆ, ਪਰ ਸਤਿਗੁਰੂ ਮਹਾਰਾਜ ਨੇ ਆਖਿਆ ਡਰੋ ਨਾ, ਅਸੀਂ ਤੁਹਾਡੇ ਨਾਲ ਹਾਂ। ਬਾਬਾ ਜੀ ਨੇ ਆਪਣੀ ਨਿਗਰਾਨੀ ਦੇ ਹੇਠਾਂ ਨਿਸ਼ਾਨੀਆਂ ਲਾ ਕੇ ਉਹ ਸੋਟੀ ਦੇ ਨਾਲ, ਗੁਰਮੁਖ ਪਿਆਰਿਓ, ਤੇ ਉੱਥੇ ਕੁਝ ਮਕਾਨ ਆ ਜਿਹੜੇ ਬਣਾਏ ਆ, ਜਿੱਥੇ ਕਦੇ ਦੀਵਾਰ ਨਹੀਂ ਸੀ ਉਸਰਦੀ, ਜਿੱਥੇ ਇੱਕ ਕੰਧ ਬਣਾਉਂਦੇ ਸੀ ਤੇ ਰਾਤ ਨੂੰ ਡਿੱਗ ਪੈਂਦੀ ਸੀ ਉਹ। ਪ੍ਰੇਤਾਂ ਜਿਹੜੀਆਂ ਸੀ ਗੁੱਸੇ ਵਿੱਚ ਆ ਕੇ, ਕਿਉਂਕਿ ਤੰਤਰ ਮੰਤਰ ਉੱਥੇ ਸ਼ਰੀਕਾਂ ਨੇ ਕੀਤੇ। ਲੋਕ ਅੱਜ ਵੀ ਇਹੋ ਜਿਹੇ ਚੱਕਰਾਂ 'ਚ ਪਏ ਹੋਏ ਆ। ਕਾਲਾ ਇਲਮ ਜਿਹੜਾ ਉਹ ਨਾ ਦੂਜਿਆਂ ਤੋਂ ਜਾਦੂ ਟੂਣਾ ਕਰਵਾ ਕੇ ਦੂਜੇ ਦਾ ਨੁਕਸਾਨ ਕਰਦੇ ਆ। ਕਿਸੇ ਦੀ ਚੜ੍ਹਦੀ ਕਲਾ ਬਰਦਾਸ਼ਤ ਨਹੀਂ ਹੁੰਦੀ। ਤਾਂ ਹੀ ਤਾਂ ਲੋਕ ਪਖੰਡੀਆਂ ਕੋਲ ਜਾਂਦੇ ਆ ਤੇ ਉਹ ਪਖੰਡੀ ਪੈਸਾ ਵੀ ਲੁੱਟੀ ਜਾਂਦੇ ਆ ਤੇ ਨਾਲੇ ਨੁਕਸਾਨ ਵੀ ਕਰੀ ਜਾਂਦੇ ਆ। ਇਸ ਕਰਕੇ ਮਹਾਰਾਜ ਉੱਥੇ ਜਦੋਂ ਜਾਂਦੇ ਆ, ਬਿਰਧ ਬਾਬਾ ਗੁਰੂ ਅਮਰਦਾਸ ਜੀ, ਕਈ ਥਾਵਾਂ ਉਹਨਾਂ ਨੇ ਉਸਾਰ ਦਿੱਤੀਆਂ ਨੇ। ਪੱਤਨ ਨੇੜੇ ਹੋਣ ਕਰਕੇ ਲੋਕਾਂ ਦੀ ਆਵਾਜਾਈ ਬੜੀ ਸੀ, ਲੋਕਾਂ ਦੀ ਸਹੂਲਤ ਲਈ ਵੱਡੀ ਸਰਾਂ ਵੀ ਬਣਾਈ ਗਈ। ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਂ ਲੈ ਕੇ, ਸ੍ਰੀ ਗੁਰੂ ਅੰਗਦ ਦੇਵ ਜੀ ਦਾ ਨਾਂ ਲੈ ਕੇ ਨਿਉ ਰੱਖੀ ਗਈ ਤੇ ਦਿਨਾਂ ਵਿੱਚ ਹੀ ਕਈ ਟਿਕਾਣੇ ਉਸਰ ਗਏ ਆ। ਹੁਣ ਜਿੱਥੇ ਬਾਬੇ ਦਾ ਨਾਮ ਲਿਆ ਜਾਵੇ, ਸ੍ਰੀ ਨਾਨਕ ਅੰਗਦ ਗੁਰੂ, ਆਪਾਂ ਸਾਰੇ ਜਾਣਦੇ ਹਾਂ, ਅਮਰਦਾਸ ਪਦਬੰਦ, ਰਾਮਦਾਸ ਅਰਜਨ ਗੁਰੂ ਬਰ ਸ੍ਰੀ ਹਰਗੋਬਿੰਦ, ਹਰਿ ਰਾਏ ਹਰਿ ਕ੍ਰਿਸ਼ਨ ਗੁਰੂ ਤੇਗ ਬਹਾਦਰ ਚੰਦ, ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਬਿੰਦ। ਜਦੋਂ ਵੀ ਆਪਾਂ ਅਰਦਾਸ ਕਰਦੇ ਹਾਂ ਸਤਿਗੁਰ ਅੱਗੇ ਦਸਾਂ ਪਾਤਸ਼ਾਹੀਆਂ ਦਾ ਨਾਂ ਲੈ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਜੀ, ਤੇ ਕੀਤੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਬਾਬਾ ਨਾਨਕ ਜੀ ਦਾ ਨਾਂ ਲੈ ਕੇ ਨਿਉਆਂ ਰੱਖੀਆਂ ਸੀ, ਕਿਵੇਂ ਵਿਘਨ ਪੈ ਸਕਦਾ ਸੀ ਕੋਈ? ਭਾਵੇਂ ਨਗਰ ਉਸਾਰੀ ਵਿੱਚ ਬਹੁਤ ਦਿਨ ਲੱਗ ਗਏ ਆ, ਪਰ ਇੱਥੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਜਪੁਜੀ ਸਾਹਿਬ ਦਾ ਜਾਪ ਕੀਤਾ। ਇੱਧਰੋਂ ਬਾਣੀ ਦਾ ਪ੍ਰਤਾਪ, ਉੱਧਰੋਂ ਮਕਾਨ ਬਣ ਰਹੇ ਆ, ਨਵਾਂ ਨਗਰ ਬਣ ਰਿਹਾ। ਤੇ ਗੁਰਮੁਖ ਪਿਆਰਿਓ, ਗੁਰੂ ਅਮਰਦਾਸ ਮਹਾਰਾਜ ਨੇ ਜੋ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸੇਵਾ ਕਰਦੇ ਸੀ, ਇਸ਼ਨਾਨ ਕਰਾਉਣ ਲਈ ਗਾਗਰ ਭਰ ਕੇ ਲੈ ਕੇ ਆਉਂਦੇ ਸੀ, ਉਹ ਸੇਵਾ ਉਸੇ ਤਰ੍ਹਾਂ ਹੀ ਜਾਰੀ ਰੱਖੀ ਆ। ਜਲ ਰੋਜ਼ ਪਹਿਲਾਂ ਵਾਂਗ ਹੀ ਗਾਗਰ ਵਿੱਚ ਭਰ ਜਲਾਹੇ ਵਾਲੀ ਥਾਂ ਖਡੂਰ ਸਾਹਿਬ ਲਿਆਉਣਾ, ਫਿਰ ਦਿਨ ਚੜ੍ਹੇ ਨਗਰ ਦੀ ਉਸਾਰੀ ਦੇ ਕਾਰਜਾਂ ਵਿੱਚ ਲੱਗ ਜਾਣਾ। ਗੁਰੂ ਅੰਗਦ ਦੇਵ ਜੀ ਨੇ ਜਦੋਂ ਥਾਂ ਬਾਰੇ ਪੁੱਛਿਆ ਕੀ ਹਾਲ ਹੈ, ਤੇ ਬਾਬਾ ਅਮਰਦਾਸ ਜੀ ਨੇ ਕਿਹਾ ਸੀ, ਥਾਂ ਤਾਂ ਸਖਤ ਹੈ, ਆਪ ਜੀ ਦੀ ਮਿਹਰ ਮੰਗਦੀ ਆ। ਮਹਾਰਾਜ ਨੇ ਉਸ ਵੇਲੇ ਇਹੀ ਕਿਹਾ ਸੀ, ਤੁਹਾਡੇ ਕਦਮਾਂ ਸਦਕਾ ਸੁਭਾਗੀ ਹੋ ਜਾਸੀ। ਤੁਹਾਡੇ ਹੁਣ ਕਦਮ ਪੈ ਗਏ ਨਾ ਉੱਥੇ, ਹੁਣ ਉਹ ਜਗ੍ਹਾ ਪਵਿੱਤਰ ਹੋ ਜਾਵੇਗੀ, ਸੁਭਾਗੀ ਹੋ ਜਾਵੇਗੀ। ਭਾਵੇਂ ਕਿ ਸਖਤ ਜਗ੍ਹਾ ਦੇ ਅਰਥ ਇਹ ਹੁੰਦੇ ਆ ਵੀ ਜਿਸ ਜਗ੍ਹਾ 'ਤੇ ਤੰਤਰ ਮੰਤਰ ਬਹੁਤ ਜ਼ਿਆਦਾ ਹੋਣ, ਭੂਤਾਂ ਪ੍ਰੇਤਾਂ ਫਿਰ ਉੱਥੇ ਟਿਕਣ ਨਹੀਂ ਦਿੰਦੀਆਂ। ਤੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਵੀ ਕਹਿੰਦੇ ਆ, ਇਹ ਇੱਕ ਦੋ ਨਹੀਂ ਹੈਗੀਆਂ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਕਈ ਇਨਸਾਨ ਜਿਹੜੇ ਨਾਮ ਨਹੀਂ ਜਪਦੇ ਉਹ ਵੀ ਭੂਤਾਂ ਵਰਗੇ ਹੁੰਦੇ ਆ, ਪ੍ਰੇਤਾਂ ਵਰਗੇ ਹੁੰਦੇ ਆ, ਜਿੰਨ ਭੂਤ ਹੁੰਦੇ ਆ, ਪਰ ਵਾਸਤਵ ਰੂਪ ਦੇ ਵਿੱਚ ਵੀ ਇਹਨਾਂ ਦਾ ਸਰੂਪ ਹੁੰਦਾ ਹੈ। ਇਹ ਸੂਖਮ ਹੁੰਦੀਆਂ ਨੇ, ਅੱਖ ਦੇ ਨਾਲ ਨਜ਼ਰ ਨਹੀਂ ਆਉਂਦੀਆਂ, ਪਰ ਇਹਨਾਂ ਦੀ ਕਰਨੀ ਬਹੁਤ ਮੈਲੀ ਹੁੰਦੀ ਹੈ। ਇਸ ਕਰਕੇ ਆਖਿਆ ਸੀ ਥਾਂ ਸਖਤ ਆ, ਪਰ ਆਪ ਜੀ ਦੀ ਮਿਹਰ ਚਾਹੀਦੀ ਆ, ਕਾਰਜ ਪੂਰਾ ਹੋ ਜਾਵੇਗਾ, ਨਗਰ ਵਸ ਜਾਵੇਗਾ। ਤੇ ਨਗਰ ਜਦੋਂ ਵਸਿਆ, ਉਹ ਗੋਇੰਦੇ ਖੱਤਰੀ ਦੇ ਨਾਂ 'ਤੇ ਗੋਇੰਦਵਾਲ ਸਾਹਿਬ ਹੋਇਆ ਜੀ ਨਗਰ ਦਾ ਨਾਂ। ਤੇ ਸਾਖੀ ਬੜੀ ਪਿਆਰੀ ਆਉਂਦੀ ਆ, ਨਿਮਰਤਾ ਦੀ ਇੱਕ ਹੋਰ ਵੱਡੀ ਝਾਕੀ ਆ ਜੀ। ਇੱਧਰ ਗੁਰੂ ਪਾਤਸ਼ਾਹ ਜੀ ਨੇ ਬਾਬਾ ਅਮਰਦਾਸ ਜੀ ਨੂੰ ਕਿਹਾ, ਹੁਣ ਪਰਿਵਾਰ ਬਾਸਰਕੇ ਤੋਂ ਗੋਇੰਦਵਾਲ ਸਾਹਿਬ ਲੈ ਆਓ, ਆਗਿਆ ਕੀਤੀ। ਉੱਧਰ ਗੋਇੰਦੇ ਨੇ ਉਹਨਾਂ ਦੇ ਵਸੇਬੇ ਲਈ ਘਰ ਬਣਾਉਣਾ ਸ਼ੁਰੂ ਕੀਤਾ। ਜਦੋਂ ਘਰ ਤਿਆਰ ਹੋ ਗਿਆ, ਦੇਖ ਕੇ ਹੈਰਾਨ ਰਹਿ ਗਏ ਸਾਰੇ, ਇੰਨਾ ਸੋਹਣਾ ਤੇ ਵੱਡਾ ਘਰ ਇਹ ਗੋਇੰਦੇ ਖੱਤਰੀ ਨੇ ਬਣਾ ਕੇ ਦਿੱਤਾ ਸੀ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਵਾਸਤੇ ਕਿ ਉਹ ਆਉਣਗੇ, ਉਹਨਾਂ ਦਾ ਪਰਿਵਾਰ ਆਵੇਗਾ। ਉਸ ਸਮੇਂ ਮਕਾਨ ਸਾਹਮਣੇ ਖੜ੍ਹੇ ਹੀ ਅੰਦਰੋਂ ਇੱਕ ਆਵਾਜ਼ ਆਈ ਆ, ਅਮਰਦਾਸ ਇਹ ਕੀ, ਨਫਰ ਲਈ, ਸੇਵਕ ਲਈ ਏਡਾ ਵੱਡਾ ਮਕਾਨ ਤੇ ਤੇਰਾ ਗੁਰੂ ਜਿਹੜਾ ਛੋਟੀ ਜਿਹੀ ਝੁੱਗੀ ਝੌਂਪੜੀ ਵਿੱਚ ਰਹਿੰਦਾ। ਇਹ ਸੰਕਲਪ ਦਾ ਕਰਨਾ ਸੀ, ਮਕਾਨ ਨੂੰ ਅੱਗ ਲੱਗ ਗਈ।
ਜਦੋਂ ਮਰਵਾਹੇ ਨੇ ਆਹ ਭਰੀ ਨਾ ਖੱਤਰੀ ਨੇ ਤੇ ਅਫਸੋਸ ਕੀਤਾ ਤੇ ਮਹਾਰਾਜ ਨੇ ਆਖਿਆ ਸੀ, ਸਿੱਖ ਦਾ ਇੰਨਾ ਸੋਹਣਾ ਮਕਾਨ ਕਿਉਂ ਬਣਾਇਆ? ਮੇਰੇ ਗੁਰੂ ਹੁੰਦੇ ਮੈਂ ਐਡੇ ਸੋਹਣੇ ਮਕਾਨ ਦੇ ਵਿੱਚ ਰਹਾਂ, ਮੇਰੇ ਗੁਰੂ ਵਿੱਚ ਇੰਨੀ ਨਿਰਮਾਣਤਾ ਹੈ, ਉਹ ਤਾਂ ਸਾਦੇ ਘਰ ਵਿੱਚ ਰਹਿੰਦੇ ਆ, ਮੈਂ ਕਿਵੇਂ ਇਸ ਘਰ ਦੇ ਵਿੱਚ ਰਹਿ ਸਕਦਾ? ਇਸ ਕਰਕੇ ਹੀ ਮਕਾਨ ਨੂੰ ਅੱਗ ਲੱਗ ਗਈ। ਤੇ ਜਦੋਂ ਫਿਰ ਮਕਾਨ ਨੂੰ ਅੱਗ ਲੱਗੀ, ਅੱਗ ਬੁਝਾਈ ਗਈ ਤੇ ਅੱਗ ਬੁਝਾਉਣ ਉਪਰੰਤ ਜੋ ਸੜੀਆਂ ਕੜੀਆਂ ਬਚੀਆਂ ਉਹਨਾਂ ਦੇ ਨਾਲ ਚੁਬਾਰਾ ਉਸਾਰ ਕੇ ਮਹਾਰਾਜ ਨੇ ਉੱਥੇ ਟਿਕਾਣਾ ਕੀਤਾ। ਜਦੋਂ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਨੂੰ ਪਤਾ ਲੱਗਾ, ਇਹ ਸਾਰੀ ਵਾਰਤਾ ਸੁਣੀ ਕਿ ਗੁਰੂ ਅਮਰਦਾਸ ਜੀ ਮਹਾਰਾਜ ਵਿੱਚ ਇੰਨੀ ਨਿਮਰਤਾ, ਤੇ ਮਹਾਰਾਜ ਨੇ ਆਖਿਆ ਸੀ, ਧੰਨ ਸਿੱਖ ਧੰਨ ਸਿੱਖੀ। ਹੁਣ ਸਤਿਗੁਰੂ ਗੁਰੂ ਅੰਗਦ ਦੇਵ ਜੀ ਮਹਾਰਾਜ ਆਪ ਵੀ ਕਈ ਵਾਰ ਸਵੇਰ ਦੇ ਦੀਵਾਨ ਸਮੇਂ ਗੋਇੰਦਵਾਲ ਸਾਹਿਬ ਆਉਂਦੇ। ਇਸ ਵਾਰੀ ਜਦੋਂ ਮਹਾਰਾਜ ਜੀ ਆਏ ਆ ਗੋਇੰਦਵਾਲ ਸਾਹਿਬ, ਤੇ ਬਾਬਾ ਅਮਰਦਾਸ ਜੀ ਬਿਆਸ ਕਿਨਾਰੇ ਸੇਵਾ ਵਿੱਚ ਲੱਗੇ ਹੋਏ ਸੀ। ਉਹਨਾਂ ਨੂੰ ਬੁਲਾਉਣ ਦੀ ਥਾਂ ਮਹਾਰਾਜ ਆਪ ਬਿਆਸਾ ਕਿਨਾਰੇ ਚਲੇ ਗਏ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਫਿਰ ਬਚਨ ਕਰਦੇ ਆ, ਇਹੀ ਉਪਦੇਸ਼ ਦਿੰਦੇ ਆ ਕਿ ਸਿੱਖੀ ਘਰ ਭਾਉ ਭਗਤ ਦੀ ਰੀਤ ਹੈ, ਇਸੇ ਨੂੰ ਕਾਇਮ ਰੱਖਣਾ, ਨਿਮਰਤਾ ਦਾ ਪੱਲਾ ਕਦੇ ਨਾ ਛੱਡਣਾ, ਆਪਾ ਨਹੀਂ ਜਿਤਾਵਣਾ, ਸਤਸੰਗਤ ਤੇ ਜ਼ੋਰ ਦੇਣਾ, ਕਰਨ ਕਰਾਵਣ ਇੱਕੋ ਦਾਤਾ ਹੈ, ਕੀਰਤਨ ਦਾ ਆਸਰਾ ਰੱਖਣਾ। ਸੰਗਤ ਜੀ, ਗੁਰਮੁਖ ਪਿਆਰਿਓ, ਇਸ ਤਰ੍ਹਾਂ ਮਹਾਰਾਜ ਨੇ ਉੱਥੇ ਏਡੀ ਕਲਾ ਵਰਤਾ ਦਿੱਤੀ ਕਿ ਉਹ ਜਿਹੜਾ ਨਗਰ ਜਿੱਥੋਂ ਲੋਕ ਡਰਦੇ ਸੀ, ਅੱਜ ਉੱਥੇ ਸੰਘਣੀ ਆਬਾਦੀ ਵਸਦੀ ਹੈ ਸ੍ਰੀ ਗੋਇੰਦਵਾਲ ਸਾਹਿਬ। ਬੌਲੀ ਸਾਹਿਬ ਦਾ ਨਿਰਮਾਣ ਕਰਵਾਇਆ, 84 ਪੌੜੀਆਂ ਵੀ ਬਣਾਈਆਂ, ਕਈਆਂ ਨੂੰ ਜੀਵਨ ਮੁਕਤ ਕੀਤਾ ਮਹਾਰਾਜ ਨੇ। ਤਾਂ ਇਹ ਫਿਰ ਗੋਇੰਦੇ ਖੱਤਰੀ ਦੇ ਨਾਂ ਤੇ ਗੋਇੰਦਵਾਲ ਸਾਹਿਬ ਵਸਿਆ। ਅੱਜ ਆਪਾਂ ਜਾਂਦੇ ਹਾਂ, ਨਤਮਸਤਕ ਹੁੰਦੇ ਹਾਂ। ਜਿਹੜੀ ਵੀ ਸੰਗਤ ਸ੍ਰੀ ਜਪੁਜੀ ਸਾਹਿਬ ਦਾ ਪਾਠ ਕਰਦੀ ਹੈ, 84 ਪੌੜੀਆਂ ਤੇ ਇਸ਼ਨਾਨ ਕਰਦੀ, ਉਹਨਾਂ ਦੀ 84 ਵੀ ਕੱਟੀ ਜਾਂਦੀ ਹੈ। ਇਵੇਂ ਭੂਤਾਂ ਪ੍ਰੇਤਾਂ ਨੂੰ ਭਜਾਇਆ ਸਤਿਗੁਰੂ ਮਹਾਰਾਜ ਨੇ। ਹੁਣ ਇਹ ਝਗੜਾ ਵੀ ਭੂਤ ਹੁੰਦੇ ਆ, ਪ੍ਰੇਤ ਹੁੰਦੇ ਆ, ਇਤਿਹਾਸ ਨੂੰ ਪੜ੍ਹੋ, ਆਪੇ ਹੀ ਜਵਾਬ ਮਿਲ ਜਾਂਦੇ ਆ। ਜਿੱਦਣਾ ਨਹੀਂ ਹੁੰਦਾ, ਬਹਿਸਬਾਜ਼ੀ ਨਹੀਂ ਕਰਨੀ ਹੁੰਦੀ। ਪੜ੍ਹ ਅੱਖਰ ਇਹੋ ਬੁੱਝੀਐ, ਮੂਰਖੈ ਨਾਲ ਨਾ ਲੁੱਝੀਐ। ਇਤਿਹਾਸ ਵਿੱਚੋਂ ਸਵਾਲਾਂ ਦੇ ਜਵਾਬ ਮਿਲਦੇ ਆ, ਗੁਰਬਾਣੀ ਵਿੱਚੋਂ ਸਵਾਲਾਂ ਦੇ ਜਵਾਬ ਮਿਲਨੇ ਆ ਜੀ। ਗੁਰਬਾਣੀ ਪੜ੍ਹੋ, ਆਪਣੇ ਜੀਵਨ ਨੂੰ ਸਵਾਰੋ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।